ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ। ਅਪੋਸਟਲ ਜੀ, ਸਿਸਟਰ ਦਾ ਨਾਮ ਮਨਜੀਤ ਹੈ। ਇਹ ਸਿਸਟਰ ਨੀਵਾਂ ਇਲਾਕਾ ਅੰਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਸ ਸਿਸਟਰ ਦੇ ਕੰਨ ਵਿੱਚ ਕੁਝ ਵੱਜਣ ਦੇ ਕਾਰਨ ਇਹਨਾਂ ਦੇ ਕੰਨ ਵਿੱਚੋਂ ਰੇਸ਼ਾ ਨਿਕਲਣਾ ਸ਼ੁਰੂ ਹੋ ਗਿਆ। ਇਸ ਸਿਸਟਰ ਨੇ ਡਾਕਟਰ ਨੂੰ ਦਿਖਾਇਆ, ਮੈਡੀਸਿਨ ਖਾਧੀ, ਪਰ ਕੋਈ ਵੀ ਫਰਕ ਨਹੀਂ ਪਿਆ। ਪਰ ਇਹਨਾਂ ਦਾ ਭਰੋਸਾ ਪਰਮੇਸ਼ਵਰ ਤੇ ਸੀ। ਪਿਛਲੇ ਸੰਡੇ ਮੀਟਿੰਗ ਦੌਰਾਨ ਪ੍ਰਭੂ ਦੇ ਦਾਸ ਨੇ ਭਵਿੱਖਬਾਣੀ ਕੀਤੀ ਕਿ ਕੋਈ ਭੈਣ ਹੈ ਜਿਸ ਦੇ ਕੰਨ ਨੂੰ ਪ੍ਰਭੂ ਦੀ ਸਾਮਰਥ ਛੂ ਰਹੀ ਹੈ ਤੇ ਕੰਨ ਹੀਲ ਹੋ ਰਿਹਾ ਹੈ। ਇਸ ਸਿਸਟਰ ਨੇ ਪਰਮੇਸ਼ਵਰ ਦੇ ਦਾਸ ਦੇ ਪ੍ਰੋਫੈਟਿਕ ਵਰਡਸ ਨੂੰ ਆਪਣੇ ਲਈ ਪੂਰੇ ਵਿਸ਼ਵਾਸ ਨਾਲ ਰਿਸੀਵ ਕੀਤਾ ਤੇ ਜਦੋਂ ਘਰ ਗਏ ਤਾਂ 3 ਦਿਨ ਲਗਾਤਾਰ ਅਨੋਇੰਟਿੰਗ ਆਇਲ ਕੰਨ ਵਿੱਚ ਪਾਉਂਦੇ ਰਹੇ ਤੇ ਵਿਸ਼ਵਾਸ ਕੀਤਾ ਕਿ ਮੇਰਾ ਕੰਨ ਪ੍ਰਭੂ ਦੇ ਦਾਸ ਦੇ ਕਹੇ ਵਰਡਸ ਅਨੁਸਾਰ ਤੇ ਅਨੋਇੰਟਿੰਗ ਆਇਲ ਦੇ ਦੁਆਰਾ ਬਿਲਕੁਲ ਹੀਲ ਹੋ ਚੁੱਕਾ ਹੈ। ਤੇ 3 ਦਿਨ ਬਾਅਦ ਹੀ ਜੋ ਇਸ ਸਿਸਟਰ ਦੇ ਕੰਨ ਚੋਂ ਰੇਸ਼ਾ ਨਿਕਲਦਾ ਸੀ ਤੇ ਬਹੁਤ ਦਰਦ ਹੁੰਦੀ ਸੀ, ਹੁਣ ਕੰਨ ਵਿੱਚੋਂ ਰੇਸ਼ਾ ਵਗਣਾ ਤੇ ਦਰਦ ਖਤਮ ਹੋ ਗਈ ਤੇ ਹੁਣ ਪੂਰੇ 4 ਦਿਨਾਂ ਤੋਂ ਇਸ ਸਿਸਟਰ ਦਾ ਕੰਨ ਪੂਰੀ ਤਰ੍ਹਾਂ ਹੀਲ ਹੋ ਚੁੱਕਿਆ ਹੈ ਤੇ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ, ਪਰਮੇਸ਼ਵਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।